ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, stories classic ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਦੋਸਤੋ, ਚੈਨਲ ਬਾਰੇ ਅਤੇ ਕਹਾਣੀਆਂ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ, ਇੰਤਜ਼ਾਰ ਰਹੂਗਾ। ਕੁਲਵੰਤ ਸਿੰਘ ਦੇ ਵਿਆਹ ਨੂੰ 2 ਸਾਲ ਹੋ ਚੁੱਕੇ ਸਨ ਅਤੇ ਹੁਣ ਤਲਾਕ ਹੋਣ ਤੋਂ ਬਾਅਦ ਆਪਣੇ ਭਰਾ ਦੀ ਬਿਮਾਰ ਸੱਸ ਦਾ ਪਤਾ ਲੈਣ ਲਈ ਬਠਿੰਡੇ ਜਾ ਰਿਹਾ ਸੀ। ਜਦੋਂ ਕੁਲਵੰਤ ਸਿੰਘ ਰੋਡਵੇਜ਼ ਬੱਸ ਵਿੱਚ ਚੜ੍ਹਿਆ ਤਾਂ ਬੱਸ ਅੱਡੇ ਵਿੱਚੋਂ ਸਮਾਨ ਵੇਚਣ ਲਈ 3-4 ਔਰਤਾਂ ਵੀ ਬੱਸ ਵਿੱਚ ਚੜ੍ਹੀਆਂ। ਉਹਨਾਂ ਕੋਲ ਪਾਣੀ ਵਾਲੀਆਂ ਬੋਤਲਾਂ, ਠੰਡੇ, ਮਰੂੰਡੇ ਅਤੇ ਮੂੰਗਫਲੀ ਸੀ। ਕੁਲਵੰਤ ਸਿੰਘ ਡਰਾਈਵਰ ਦੇ ਨਾਲ ਲੱਗਦੀ ਸੀਟ ਉੱਪਰ ਬੈਠਾ ਹੋਇਆ ਸੀ। ਜੋ ਔਰਤਾਂ ਬੱਸ ਵਿੱਚ ਸਮਾਨ ਵੇਚ ਰਹੀਆਂ ਸਨ, ਉਹਨਾਂ ਵਿੱਚੋਂ ਇੱਕ ਔਰਤ ਮੂੰਗਫਲੀ ਵੇਚ ਰਹੀ ਸੀ ਅਤੇ ਉਹ ਹੌਲੀ-ਹੌਲੀ ਹੋਕਾ ਲਾਉਂਦੀ ਹੋਈ ਕੁਲਵੰਤ ਸਿੰਘ ਕੋਲ ਆ ਕੇ ਕਹਿੰਦੀ ਹੈ, ਮੂੰਗਫਲੀ ਲੈ ਲਵੋ। ਕੁਲਵੰਤ ਸਿੰਘ ਆਪਣੇ ਧਿਆਨ ਬੈਠਾ ਹੋਇਆ ਸੀ ਅਤੇ ਉਹ ਸ਼ੀਸ਼ੇ ਵਿੱਚ ਦੀ ਬਾਹਰ ਦੇਖ ਰਿਹਾ ਸੀ, ਪਰ ਜੋ ਮੂੰਗਫਲੀ ਵੇਚ ਰਹੀ ਸੀ ਉਸ ਦੀ ਆਵਾਜ਼ ਕੁਲਵੰਤ ਸਿੰਘ ਨੇ ਪਹਿਲਾਂ ਵੀ ਸੁਣੀ ਹੋਈ ਸੀ। ਤਾਂ ਉਹ ਜਦੋਂ ਇੱਕਦਮ ਸਿਰ ਘੁਮਾ ਕੇ ਦੇਖਦਾ ਹੈ ਤਾਂ ਉਸ ਮੂੰਗਫਲੀ ਵੇਚਣ ਵਾਲੀ ਔਰਤ ਨੂੰ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਦੇ ਚਿਹਰੇ ਦਾ ਰੰਗ ਉੱਡ ਜਾਂਦਾ ਹੈ। ਇਹ ਮੂੰਗਫਲੀ ਵੇਚਣ ਵਾਲੀ ਔਰਤ ਕੋਈ ਹੋਰ ਨਹੀਂ, 2 ਸਾਲ ਪਹਿਲਾਂ ਉਸ ਦੇ ਘਰ ਲਾਵਾਂ ਲੈ ਕੇ ਆਈ ਹੋਈ ਉਸ ਦੀ ਪਤਨੀ ਗੁਰਪ੍ਰੀਤ ਕੌਰ ਸੀ, ਜਿਸ ਨਾਲ ਉਸ ਦਾ 2 ਸਾਲ ਪਹਿਲਾਂ ਤਲਾਕ ਹੋ ਚੁੱਕਾ ਸੀ। ਗੁਰਪ੍ਰੀਤ ਦੇ ਫਟੇ ਹੋਏ ਕੱਪੜੇ, ਮੁਰਝਾਇਆ ਹੋਇਆ ਚਿਹਰਾ ਅਤੇ ਕਮਜ਼ੋਰ ਸਰੀਰ ਦੇਖ ਕੇ ਕੁਲਵੰਤ ਦਾ ਆਪ ਮੁਹਾਰੇ ਹੀ ਰੋਣਾ ਨਿਕਲ ਆਉਂਦਾ ਹੈ। ਐਨੀ ਸੋਹਣੀ ਸੁਨੱਖੀ ਗੁਰਪ੍ਰੀਤ ਕੌਰ ਦਾ ਹਾਲ ਦੇਖ ਕੇ ਕੁਲਵੰਤ ਦੇ ਮਨ ਵਿੱਚ ਕਾਫੀ ਜ਼ਿਆਦਾ ਸਵਾਲ ਉੱਠਦੇ ਹਨ ਅਤੇ ਇਹਨਾਂ ਸਵਾਲਾਂ ਨੂੰ ਜਾਣਨ ਵਾਸਤੇ ਉਹ ਗੁਰਪ੍ਰੀਤ ਨੂੰ ਕੁਝ ਪੁੱਛਦਾ ਕਿ ਉਸ ਤੋਂ ਪਹਿਲਾਂ ਹੀ ਗੁਰਪ੍ਰੀਤ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ। ਇੱਧਰੋਂ ਡਰਾਈਵਰ ਨੇ ਆਪਣੀ ਬੱਸ ਸਟਾਰਟ ਕਰ ਲਈ ਅਤੇ ਗੁਰਪ੍ਰੀਤ ਨੂੰ ਕਿਹਾ, ਭਾਈ ਬੀਬਾ, ਬੱਸ ਚੱਲਣ ਲੱਗੀ ਹੈ, ਹੁਣ ਤੂੰ ਥੱਲੇ ਉਤਰ ਜਾ। ਪਰ ਜਲਦੀ ਨਾਲ ਕੁਲਵੰਤ ਖੜ੍ਹਾ ਹੋ ਕੇ ਗੁਰਪ੍ਰੀਤ ਦੀ ਬਾਂਹ ਫੜ ਕੇ ਉਸ ਨੂੰ ਰੋਕ ਲੈਂਦਾ ਹੈ। ਪਰ ਗੁਰਪ੍ਰੀਤ ਰੋਈ ਜਾ ਰਹੀ ਸੀ ਅਤੇ ਇੱਕਦਮ ਗੁਰਪ੍ਰੀਤ ਕੌਰ ਨੇ ਕੁਲਵੰਤ ਸਿੰਘ ਦੇ ਪੈਰਾਂ 'ਤੇ ਸਿਰ ਰੱਖ ਕੇ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦਿੱਤਾ। ਇਹ ਸਭ ਦੇਖ ਕੇ ਬੱਸ ਵਿੱਚ ਬੈਠੀਆਂ ਹੋਈਆਂ ਸਵਾਰੀਆਂ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗ ਪੈਂਦੀਆਂ ਹਨ। ਗੁਰਪ੍ਰੀਤ ਦੇ ਨਾਲ ਜੋ ਦੂਸਰੀਆਂ ਔਰਤਾਂ ਸਨ, ਉਹ ਸਾਰੀਆਂ ਥੱਲੇ ਉਤਰ ਗਈਆਂ ਅਤੇ ਗੁਰਪ੍ਰੀਤ ਨੂੰ ਵੀ ਕਹਿਣ ਲੱਗੀਆਂ ਕਿ ਤੂੰ ਥੱਲੇ ਆ ਜਾ, ਪਰ ਕੁਲਵੰਤ ਗੁਰਪ੍ਰੀਤ ਨੂੰ ਰੋਕ ਲੈਂਦਾ ਹੈ ਤੇ ਇੰਨੇ ਵਿੱਚ ਬੱਸ ਅੱਗੇ ਤੁਰ ਪੈਂਦੀ ਹੈ। ਕੁਲਵੰਤ ਖੜ੍ਹਾ ਹੋਇਆ ਬੱਸ ਵਿੱਚੋਂ ਹੀ ਆਪਣੀ ਪਤਨੀ ਗੁਰਪ੍ਰੀਤ ਨੂੰ ਉਸ ਦੇ ਹਾਲ ਬਾਰੇ ਪੁੱਛਣ ਲੱਗ ਪੈਂਦਾ ਹੈ ਤਾਂ ਗੁਰਪ੍ਰੀਤ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੰਭਾਲਦੀ ਹੋਈ ਹੌਲੀ ਜਿਹਾ ਕਹਿੰਦੀ ਹੈ, ਸਰਦਾਰ ਜੀ, ਸਤਿ ਸ਼੍ਰੀ ਅਕਾਲ, ਮੈਨੂੰ ਮਾਫ਼ ਕਰ ਦਿਓ। ਕੁਲਵੰਤ ਗੁਰਪ੍ਰੀਤ ਕੋਲੋਂ ਉਸ ਦੀ ਹੱਡ ਬੀਤੀ ਪੁੱਛਦਾ ਹੈ ਅਤੇ ਉਸ ਦੇ ਇਸ ਹਾਲ ਬਾਰੇ ਪੁੱਛਦਾ ਹੈ, ਤਾਂ ਜੋ ਗੁਰਪ੍ਰੀਤ ਨੇ ਦੱਸਿਆ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ।
ਗੁਰਪ੍ਰੀਤ ਦੱਸਦੀ ਹੈ ਕਿ ਮੈਂ ਆਪਣੀ ਮਾਂ ਅਤੇ ਭਰਾ ਦੇ ਬਹਿਕਾਵੇ ਵਿੱਚ ਆ ਕੇ ਤੁਹਾਡੇ ਕੋਲੋਂ ਤਲਾਕ ਲੈ ਲਿਆ ਸੀ, ਜਿਸ ਕਰਕੇ ਮੈਂ ਆਪਣਾ ਘਰ ਆਪਣੇ ਹੱਥੀਂ ਬਰਬਾਦ ਕਰ ਲਿਆ ਅਤੇ ਦੂਜਾ ਜੋ ਤੁਸੀਂ 4 ਲੱਖ ਰੁਪਏ ਦਿੱਤੇ ਸਨ, ਉਹ ਮੇਰੀ ਮਾਂ, ਭਰਾ, ਭਾਬੀ ਨੇ ਮਿਲ ਕੇ ਬਰਬਾਦ ਕਰ ਦਿੱਤੇ ਅਤੇ ਮੈਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ। ਉਹ ਇੰਨੇ ਜ਼ਿਆਦਾ ਲਾਲਚੀ ਹੋ ਗਏ ਕਿ ਪੈਸੇ ਖਤਮ ਹੋ ਜਾਣ ਤੋਂ ਬਾਅਦ ਉਹ ਮੇਰਾ ਦੂਜਾ ਵਿਆਹ ਕਰਨ ਲਈ ਮੈਨੂੰ ਇੱਕ 80 ਸਾਲ ਦੇ ਬਜ਼ੁਰਗ ਨਾਲ ਵਿਆਹੁਣ ਲੱਗੇ ਸਨ, ਕਿਉਂਕਿ ਉਹ ਉਹਨਾਂ ਨੂੰ ਬਹੁਤ ਮੋਟੀ ਰਕਮ ਦੇ ਰਿਹਾ ਸੀ, ਪਰ ਮੈਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ। ਫਿਰ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ ਮਾਰਿਆ ਅਤੇ ਮੇਰਾ ਜ਼ਬਰਦਸਤੀ ਵਿਆਹ ਕਰਨ ਦੀ ਕੋਸ਼ਿਸ਼ ਵੀ ਕੀਤੀ। ਫਿਰ ਮੈਂ ਵਿਆਹ ਤੋਂ ਇੱਕ ਦਿਨ ਪਹਿਲਾਂ ਅੱਖ ਬਚਾ ਕੇ ਕਿਸੇ ਤਰੀਕੇ ਨਾਲ ਘਰੋਂ ਭੱਜ ਗਈ। ਫਿਰ 2 ਦਿਨ ਗੁਰੂ ਘਰ ਰਹੀ ਅਤੇ ਉੱਥੇ ਰਹਿੰਦਿਆਂ ਹੀ ਮੇਰੀ ਮੁਲਾਕਾਤ ਇਹਨਾਂ ਔਰਤਾਂ ਨਾਲ ਹੋਈ, ਜੋ ਬੱਸ ਸਟੈਂਡ ਵਿੱਚ ਖਾਣ ਪੀਣ ਦਾ ਸਮਾਨ ਵੇਚਦੀਆਂ ਹਨ। ਉਹਨਾਂ ਔਰਤਾਂ ਨੇ ਮੈਨੂੰ ਇਹ ਵੀ ਕਿਹਾ ਕਿ ਜੇ ਤੂੰ ਜ਼ਿਆਦਾ ਪੈਸਾ ਕਮਾਉਣਾ ਚਾਹੁੰਦੀ ਹੈਂ ਤਾਂ ਤੂੰ ਹੋਟਲਾਂ ਵਿੱਚ ਜਾ, ਉੱਥੇ ਤੈਨੂੰ ਕੰਮ ਵੀ ਮਿਲ ਜਾਵੇਗਾ ਅਤੇ ਪੈਸੇ ਦੀ ਵੀ ਮੋਟੀ ਕਮਾਈ ਹੋਵੇਗੀ, ਪਰ ਤੈਨੂੰ ਲੋਕਾਂ ਨੂੰ ਖੁਸ਼ ਕਰਨਾ ਪਵੇਗਾ। ਪਰ ਮੈਂ ਉਹ ਰਸਤਾ ਨਹੀਂ ਚੁਣਿਆ। ਮੈਂ ਆਪਣਾ ਇੱਕ ਕਿਰਾਏ 'ਤੇ ਕਮਰਾ ਲਿਆ ਅਤੇ ਹੱਕ ਦੀ ਕਮਾਈ ਕਰਕੇ ਆਪਣਾ ਪੇਟ ਪਾਲਣ ਲੱਗੀ। ਮੈਂ ਇੱਥੇ ਬੱਸ ਸਟੈਂਡ ਵਿੱਚ ਮੂੰਗਫਲੀ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਪਹਿਲਾਂ ਮੈਨੂੰ ਇੱਥੇ ਕੋਈ ਵੀ ਨਹੀਂ ਜਾਣਦਾ ਸੀ ਤੇ ਹੁਣ ਮੈਨੂੰ ਇੱਥੇ ਕੰਮ ਕਰਦਿਆਂ 6 ਮਹੀਨੇ ਹੋ ਗਏ ਹਨ। ਅੱਜ ਜਦੋਂ ਮੈਂ ਤੁਹਾਨੂੰ ਅਚਾਨਕ ਹੀ ਦੇਖਿਆ ਤਾਂ ਮੇਰਾ ਦਿਲ ਜ਼ੋਰ-ਜ਼ੋਰ ਦੀ ਰੋਣ ਨੂੰ ਕਰਨ ਲੱਗਾ। ਮੇਰਾ ਦਿਲ ਕਰਦਾ ਸੀ ਕਿ ਦਿਲ ਦੀ ਸਾਰੀ ਭੜਾਸ ਰੋ-ਰੋ ਕੇ ਕੱਢ ਲਵਾਂ ਤੇ ਤੁਹਾਡੇ ਪੈਰਾਂ 'ਤੇ ਸਿਰ ਰੱਖ ਕੇ ਮਾਫ਼ੀ ਮੰਗ ਲਵਾਂ ਤਾਂ ਕਿ ਮੈਨੂੰ ਮਾਫ਼ੀ ਮਿਲ ਸਕੇ। ਇਹ ਗੱਲਾਂ ਸੁਣ ਕੇ ਕੁਲਵੰਤ ਸਿੰਘ ਵੀ ਰੋਣ ਲੱਗ ਜਾਂਦਾ ਹੈ ਅਤੇ ਗੁਰਪ੍ਰੀਤ ਨੂੰ ਦਿਲਾਸਾ ਦਿੰਦਾ ਹੋਇਆ ਕਹਿੰਦਾ ਹੈ ਕਿ ਮੈਂ ਮੁੜ ਕੇ ਆਵਾਂਗਾ, ਮੈਂ ਅੱਗੇ ਰਿਸ਼ਤੇਦਾਰੀ ਵਿੱਚ ਜਾ ਰਿਹਾ ਹਾਂ ਅਤੇ ਆ ਕੇ ਤੈਨੂੰ ਮਿਲਾਂਗਾ। ਕੁਲਵੰਤ ਆਪਣੀ ਪਤਨੀ ਨੂੰ ਆਪਣਾ ਫੋਨ ਨੰਬਰ ਅਤੇ 2000 ਰੁਪਏ ਦੇ ਦਿੰਦਾ ਹੈ ਅਤੇ ਕਹਿੰਦਾ ਹੈ, ਮੈਂ ਜਲਦੀ ਹੀ ਵਾਪਸ ਆਉਂਦਾ ਹਾਂ ਅਤੇ ਤੈਨੂੰ ਮਿਲਦਾ ਹਾਂ ਅਤੇ ਸਾਰੀ ਗੱਲ ਬੈਠ ਕੇ ਕਰਾਂਗੇ। ਇਹ ਗੱਲ ਸੁਣ ਕੇ ਗੁਰਪ੍ਰੀਤ ਕੌਰ ਇੱਕ ਪਿੰਡ ਦੇ ਬੱਸ ਸਟੈਂਡ 'ਤੇ ਉਤਰ ਜਾਂਦੀ ਹੈ ਅਤੇ ਕੁਲਵੰਤ ਸਿੰਘ ਆਪਣੀ ਰਿਸ਼ਤੇਦਾਰੀ ਵਿੱਚ ਚਲਾ ਜਾਂਦਾ ਹੈ। ਫਿਰ ਕੁਲਵੰਤ 2 ਦਿਨਾਂ ਬਾਅਦ ਉਸੇ ਬੱਸ ਸਟੈਂਡ ਵਿੱਚ ਆ ਕੇ ਗੁਰਪ੍ਰੀਤ ਨੂੰ ਮਿਲਦਾ ਹੈ। ਤਾਂ ਗੁਰਪ੍ਰੀਤ ਉਸ ਨੂੰ ਆਪਣੇ ਕਿਰਾਏ ਵਾਲੇ ਕਮਰੇ ਵਿੱਚ ਲੈ ਜਾਂਦੀ ਹੈ। ਕੁਲਵੰਤ ਸਿੰਘ ਦਾ ਉਸ ਕਮਰੇ ਨੂੰ ਦੇਖ ਕੇ ਰੋਣਾ ਨਿਕਲ ਜਾਂਦਾ ਹੈ। ਗੁਰਪ੍ਰੀਤ ਨੇ ਸਾਹਮਣੇ ਵਾਲੀ ਕੰਧ ਉੱਪਰ ਆਪਣੇ ਵਿਆਹ ਵਾਲੀ ਫੋਟੋ ਲਗਾ ਰੱਖੀ ਸੀ। ਫਿਰ ਗੁਰਪ੍ਰੀਤ ਕੌਰ ਕੁਲਵੰਤ ਦੀਆਂ ਮਿੰਨਤਾਂ ਕਰਨ ਲੱਗ ਜਾਂਦੀ ਹੈ ਕਿ ਮੈਨੂੰ ਇਸ ਨਰਕ ਵਿੱਚੋਂ ਕੱਢ ਲਵੋ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਤੁਸੀਂ ਮੈਨੂੰ ਅਪਣਾ ਲਓ ਜੀ। ਜੇਕਰ ਤੁਸੀਂ ਮੈਨੂੰ ਛੱਡ ਕੇ ਜਾਓਗੇ ਤਾਂ ਮੈਂ ਇਸ ਜਹਾਨ ਤੋਂ ਚਲੀ ਜਾਵਾਂਗੀ। ਗੁਰਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਕੁਲਵੰਤ ਸੋਚਾਂ ਵਿੱਚ ਪੈ ਜਾਂਦਾ ਹੈ। ਤਾਂ ਗੁਰਪ੍ਰੀਤ ਕਹਿੰਦੀ ਹੈ ਕਿ ਤੁਸੀਂ ਆਪਣੀ ਮਾਂ ਨਾਲ ਅਤੇ ਵੱਡੇ ਭਾਈ ਨਾਲ ਗੱਲ ਕਰੋ ਮੈਨੂੰ ਯਕੀਨ ਹੈ ਕਿ ਉਹ ਜ਼ਰੂਰ ਮੰਨ ਜਾਣਗੇ ਅਤੇ ਉਹ ਮੈਨੂੰ ਮਾਫ਼ ਕਰ ਦੇਣਗੇ। ਫਿਰ ਕੁਲਵੰਤ ਸਿੰਘ ਆਪਣੀ ਮਾਂ ਨੂੰ ਫੋਨ ਕਰਦਾ ਹੈ ਅਤੇ ਉਸ ਨੂੰ ਗੁਰਪ੍ਰੀਤ ਬਾਰੇ ਸਾਰੀ ਗੱਲ ਦੱਸਦਾ ਹੈ। ਕੁਲਵੰਤ ਦੀ ਮਾਂ ਰੋਣ ਲੱਗ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਮੇਰੀ ਬਹੂ ਗੁਰਪ੍ਰੀਤ ਨੂੰ ਆਪਣੇ ਨਾਲ ਲੈ ਕੇ ਆ, ਮੈਂ ਉਹਨੂੰ ਕਿਤੇ ਨਹੀਂ ਜਾਣ ਦੇਣਾ। ਉਹ ਮੇਰੀ ਧੀ ਬਣ ਕੇ ਰਹੇਗੀ ਅਤੇ ਮੈਂ ਉਸ ਦੀ ਮਾਂ ਬਣ ਕੇ ਰਹਾਂਗੀ। ਸਾਡਾ ਪਰਿਵਾਰ ਮੁੜ ਤੋਂ ਇੱਕ ਹੋ ਜਾਵੇਗਾ। ਕੁਲਵੰਤ ਦੇ ਭਾਬੀ ਅਤੇ ਭਰਾ ਦੋਵੇਂ ਮੰਨ ਜਾਂਦੇ ਹਨ ਅਤੇ ਉਹ ਵੀ ਫੋਨ ਦੇ ਵਿੱਚ ਹੀ ਰੋਣ ਲੱਗ ਪੈਂਦੇ ਹਨ ਅਤੇ ਕੁਲਵੰਤ ਨੂੰ ਕਹਿੰਦੇ ਹਨ ਕਿ ਤੂੰ ਜਲਦੀ ਨਾਲ ਗੁਰਪ੍ਰੀਤ ਨੂੰ ਆਪਣੇ ਘਰ ਲੈ ਆ। ਫਿਰ ਕੁਲਵੰਤ ਸਿੰਘ ਗੁਰਪ੍ਰੀਤ ਦਾ ਲੋੜੀਂਦਾ ਸਮਾਨ ਲੈ ਕੇ ਗੁਰਪ੍ਰੀਤ ਨੂੰ ਘਰ ਲੈ ਆਉਂਦਾ ਹੈ ਤਾਂ ਗੁਰਪ੍ਰੀਤ ਸਾਰਿਆਂ ਤੋਂ ਮਾਫ਼ੀ ਮੰਗਦੀ ਹੈ ਤਾਂ ਸਾਰੇ ਉਸ ਨੂੰ ਅਪਣਾ ਲੈਂਦੇ ਹਨ ਅਤੇ ਬਹੁਤ ਖੁਸ਼ ਹੁੰਦੇ ਹਨ। ਇੰਨੇ ਦੁੱਖਾਂ ਤੋਂ ਬਾਅਦ ਰੱਬ ਨੇ ਉਹਨਾਂ ਦਾ ਫਿਰ ਤੋਂ ਮੇਲ ਕਰਾ ਦਿੱਤਾ। ਅੱਜ ਕੁਲਵੰਤ ਸਿੰਘ ਅਤੇ ਗੁਰਪ੍ਰੀਤ ਕੋਲ ਗੋਦੀ ਵਿੱਚ ਇੱਕ ਪੁੱਤਰ ਹੈ ਅਤੇ ਗੁਰਪ੍ਰੀਤ ਹੁਣ ਖੁਸ਼ੀ-ਖੁਸ਼ੀ ਆਪਣੇ ਸਹੁਰੇ ਪਰਿਵਾਰ ਵਿੱਚ ਰਹਿ ਰਹੀ ਹੈ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਘਰਾਂ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਹਨ, ਉਹਨਾਂ ਪਿੱਛੇ ਆਪਣਾ ਘਰ ਬਰਬਾਦ ਨਾ ਕਰਿਆ ਕਰੋ। ਪਤੀ ਅਤੇ ਪਤਨੀ ਨੂੰ ਚਾਹੀਦਾ ਹੈ ਕਿ ਉਹ ਦੋਵੇਂ ਇੱਕ ਦੂਜੇ ਉੱਪਰ ਆਪਣਾ ਵਿਸ਼ਵਾਸ ਬਣਾ ਕੇ ਰੱਖਣ ਅਤੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਣ। ਜੇਕਰ ਕੋਈ ਤੁਹਾਨੂੰ ਮਾੜੀ ਮੱਤ ਦਿੰਦਾ ਹੈ ਤਾਂ ਉਸ ਦੇ ਪਿੱਛੇ ਨਾ ਲੱਗਣ। ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ? ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਮੈਸੇਜ ਕਰਕੇ ਦੱਸ ਸਕਦੇ ਹੋ ਅਤੇ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦੇਣਾ ਅਤੇ ਸਾਡੇ ਚੈਨਲ stories classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਸਾਡੀਆਂ ਆਉਣ ਵਾਲੀਆਂ ਹੋਰ ਵੀ ਪੰਜਾਬੀ ਕਹਾਣੀਆਂ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਧੰਨਵਾਦ ਜੀ।